ਹਾਉ ਮੁੱਕਦੇ ਨੀ, ਗਲ ਤੱਕ ਭਰੇ ਹੋਏ ਨੇ, ਨੀ ਇਹ ਖੰਡੇ ਦੀ ਧਾਰਾਂ ਚੋਂ ਬਣੇ ਹੋਏ ਨੇ। ਤੁਹਾਡੀਆਂ ਸਮੋਕਾਂ ਦਾ ਕੀ ਹੋਣਾ ਏ ਅਸਰ, ਨੀ ਇਹ ਜੰਮਦੇ ਹੀ ਚੁੱਲ੍ਹਿਆਂ ਤੇ ਪਲੇ ਹੋਏ ਨੇ। ਹਾਉ ਪਿੰਡਾਂ ਦੇ ਝੋਟੇ ਕਿੱਥੋਂ ਰੁਕਦੇ ਆ ਰੋਕੇ, ਜਿੰਨੇ ਮਰਜ਼ੀ ਤੂੰ ਵੈਰੀਗੇਟ ਲਾਈਂ ਦਿੱਲੀਏ ਨੀ ਦੇਖ ਆ ਗਏ, ਆ ਗਏ ਆ ਮੁੜ ਕੇ ਜਵਾਈ ਦਿੱਲੀਏ ਨੀ ਤੇਰੇ ਆ ਗਏ। ਆਓ ਦੂਜੀ ਵਾਰੀ ਸ਼ਗਨ ਪਵਾਈ ਦਿੱਲੀਏ ਨੀ ਦੇਖ ਆ ਗਏ। ਹਾਉ ਚੱਕ ਚੱਕ ਅੱਡੀਆਂ ਨੂੰ ਬਹਿੰਦੇ ਤੇਰੇ ਰਾਖੇ, ਖੁੰਡ ਮਿੱਟੀ ਵਾਲੇ ਪੱਬਾਂ ਭਾਰ ਹੋਏ ਫਿਰਦੇ। ਲੋਹੇ ਦੀਆਂ ਚਾਦਰਾਂ ਤੇ ਹੋਣਾ ਕੀ ਅਸਰ, ਤੁਹਾਡੇ ਗੋਲਿਆਂ ਤੇ ਸਾਡੇ ਵਾਲੇ ਗੜੇ ਗਿਣਦੇ ਆ। ਹੋ ਅੱਖ ਸਾਡੀਆਂ ਵੱਟਾਂ ਤੇ, ਔਖਾ ਖੜਨਾ ਲੱਤਾਂ ਤੇ, ਤੇਰੀ ਕਿੰਨੀ ਵਾਰੀ ਪੂੰਛ ਆ ਝੁਕਾਈ ਦਿੱਲੀਏ ਨੀ ਦੇਖ ਆ ਗਏ, ਆ ਗਏ ਆ ਮੁੜ ਕੇ ਜਵਾਈ ਦਿੱਲੀਏ ਨੀ ਦੇਖ ਆ ਗਏ। ਆਓ ਦੂਜੀ ਵਾਰੀ ਸ਼ਗਨ ਪਵਾਈ ਦਿੱਲੀਏ ਨੀ ਤੇਰੇ ਆ ਗਏ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Preet Syaan ਤੇ ਨਾਲ ਇਧਰ ਜਸ ਧਾਲੀਵਾਲ ਵੀਰਾ ਤੇ ਪ੍ਰੀਤ ਪਾਬਲੋ ਤੇ ਇਧਰ ਨਾਲ ਆਪਣਾ ਆਰਡੀ ਮਿਊਜ਼ਿਕ ਡਾਇਰੈਕਟਰ ਆਪਣਾ ਭਰਾ ਖੜਾ ਹਨਾ। ਪਿਛਲੇ 13 ਤਰੀਕ ਤੋਂ ਆਪਾਂ ਕਾਫੀ ਦਿਨਾਂ ਤੋਂ ਸ਼ੰਭੂ ਬਾਰਡਰ ਤੇ, ਅੱਜ ਆਪਾਂ ਸਟੂਡੀਓ ਆਉਣ ਦਾ ਕਾਰਨ ਕੀ ਹੈ, ਨਾਲ ਆਪਣੇ ਪ੍ਰੀਤ ਪਾਬਲੋ ਤੇ ਇਧਰ ਜਸ ਧਾਲੀਵਾਲ ਵੀਰਾ ਤੇ ਨਾਲ ਆਰਡੀ ਮਿਊਜ਼ਿਕ ਡਾਇਰੈਕਟਰ ਖੜਾ ਆਪਣਾ ਵੀਰਾ ਹਨਾ। ਤੇ ਪ੍ਰੀਤ ਨੇ ਨਾ ਇੱਕ ਗਾਣਾ ਲਿਖਿਆ ਬਹੁਤ ਸੋਹਣਾ, ਮੈਂ ਵੀ ਪ੍ਰੀਤ ਆ, ਇਹ ਵੀ ਪ੍ਰੀਤ ਆ ਹਨਾ। ਤੇ ਗਾਣਾ ਲਿਖਿਆ ਪ੍ਰੀਤ ਨੇ ਬਹੁਤ ਸੋਹਣਾ ਪਾਬਲੋ ਨੇ ਯਾਰ ਕਿਸਾਨੀ ਧਰਨੇ ਲਈ ਹਨਾ। ਤੇ ਮੈਂ ਕਿਹਾ ਯਾਰ ਕਿਉਂ ਨਾ ਤੁਹਾਡੇ ਰੂਬਰੂ ਕੀਤਾ ਜਾਵੇ, ਤੇ ਤੁਹਾਨੂੰ ਵਧੀਆ ਲੱਗੇ ਤਾਂ ਯਾਰ ਬਾਈ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਚਾਹੁੰਦੇ ਹੋ ਇਹਨੂੰ ਆਪਾਂ ਮਿਊਜ਼ਿਕ 'ਚ ਕਰਾ ਦਈਏ ਤੇ ਜਸ ਵੀਰਾ ਤੇ ਇੱਧਰ ਇਹ ਦੋਨੇ ਜਣੇ ਖੜੇ ਆ ਭਾਈ, ਇਹ ਮਿਊਜ਼ਿਕ 'ਚ ਇਹਦਾ ਕਰਾ ਦੇਣਗੇ ਗਾਣਾ, ਤੇ ਸੁਣ ਕੇ ਦੇਖੋ ਕਿੱਦਾਂ ਲੱਗਦਾ। ਆਉਣ ਦੇ ਪ੍ਰੀਤ।
ਹਾਂਜੀ ਹਾਂਜੀ। ਹਾਉ ਮੁੱਕਦੇ ਨੀ, ਗਲ ਤੱਕ ਭਰੇ ਹੋਏ ਨੇ, ਨੀ ਇਹ ਖੰਡੇ ਦੀ ਧਾਰਾਂ ਚੋਂ ਬਣੇ ਹੋਏ ਨੇ। ਤੁਹਾਡੀਆਂ ਸਮੋਕਾਂ ਦਾ ਕੀ ਹੋਣਾ ਏ ਅਸਰ, ਨੀ ਇਹ ਜੰਮਦੇ ਹੀ ਚੁੱਲ੍ਹਿਆਂ ਤੇ ਪਲੇ ਹੋਏ ਨੇ। ਹਾਉ ਪਿੰਡਾਂ ਦੇ ਝੋਟੇ ਕਿੱਥੋਂ ਰੁਕਦੇ ਆ ਰੋਕੇ, ਜਿੰਨੇ ਮਰਜ਼ੀ ਤੂੰ ਵੈਰੀਗੇਟ ਲਾਈਂ ਦਿੱਲੀਏ ਨੀ ਦੇਖ ਆ ਗਏ, ਆ ਗਏ ਆ ਮੁੜ ਕੇ ਜਵਾਈ ਦਿੱਲੀਏ ਨੀ ਤੇਰੇ ਆ ਗਏ। ਆਓ ਦੂਜੀ ਵਾਰੀ ਸ਼ਗਨ ਪਵਾਈ ਦਿੱਲੀਏ ਨੀ ਦੇਖ ਆ ਗਏ। ਹਾਉ ਤੇਰੇ ਨਾਲ ਤਾਂ ਮੁੱਢ ਤੋਂ ਹੀ ਜੁੜੇ ਹੋਇਆ ਲੇਖ, ਤੇਰੇ ਸੋਹਣੀਏ ਟਿਕਿਆ ਟਿਕਿਆ ਕੇ ਗੱਡਣੇ ਆ ਪੇਚ। ਝਾੜਦੇ ਡਰਾਉਣ ਜਿੰਨੇ ਚੜ੍ਹਦੇ ਤੇਰੇ ਤੋਂ, ਘੋੜੀ ਚੜ੍ਹਿਆ ਪੰਜਾਬ ਤੇ ਬਰਾਤ ਭਾਰੀ ਦੇਖ। ਹਾਉ ਪਾ ਪਾ ਕੇ ਟੋਚਨਾਂ ਨੂੰ ਕੱਟਦੇ ਜਾਵਾਂਗੇ, ਲਾ ਕੇ ਕੰਡੇ ਤਰ ਰੀਬਨ ਕਟਾਈ ਦਿੱਲੀਏ ਨੀ ਦੇਖ ਆ ਗਏ, ਆ ਗਏ ਆ ਮੁੜ ਕੇ ਜਵਾਈ ਦਿੱਲੀਏ ਨੀ ਤੇਰੇ ਆ ਗਏ। ਆਓ ਦੂਜੀ ਵਾਰੀ ਸ਼ਗਨ ਪਵਾਈ ਦਿੱਲੀਏ ਨੀ ਦੇਖ ਆ ਗਏ। ਹਾਉ ਚੱਕ ਚੱਕ ਅੱਡੀਆਂ ਨੂੰ ਬਹਿੰਦੇ ਤੇਰੇ ਰਾਖੇ, ਖੁੰਡ ਮਿੱਟੀ ਵਾਲੇ ਪੱਬਾਂ ਭਾਰ ਹੋਏ ਫਿਰਦੇ। ਲੋਹੇ ਦੀਆਂ ਚਾਦਰਾਂ ਤੇ ਹੋਣਾ ਕੀ ਅਸਰ, ਤੁਹਾਡੇ ਗੋਲਿਆਂ ਤੇ ਸਾਡੇ ਵਾਲੇ ਗੜੇ ਗਿਣਦੇ ਆ। ਹੋ ਅੱਖ ਸਾਡੀਆਂ ਵੱਟਾਂ ਤੇ, ਔਖਾ ਖੜਨਾ ਲੱਤਾਂ ਤੇ, ਤੇਰੀ ਕਿੰਨੀ ਵਾਰੀ ਪੂੰਛ ਆ ਝੁਕਾਈ ਦਿੱਲੀਏ ਨੀ ਦੇਖ ਆ ਗਏ, ਆ ਗਏ ਆ ਮੁੜ ਕੇ ਜਵਾਈ ਦਿੱਲੀਏ ਨੀ ਦੇਖ ਆ ਗਏ। ਆਓ ਦੂਜੀ ਵਾਰੀ ਸ਼ਗਨ ਪਵਾਈ ਦਿੱਲੀਏ ਨੀ ਤੇਰੇ ਆ ਗਏ।
ਬਹੁਤ ਸੋਹਣਾ ਲਿਖਿਆ ਵੀਰੇ ਨੇ, ਬਾਕੀ ਤੁਸੀਂ ਦੱਸਣਾ ਸਾਰਿਆਂ ਨੇ ਕਮੈਂਟ ਕਰਕੇ ਹਨਾ। ਤੇ ਪ੍ਰੀਤ ਨੂੰ ਤੁਸੀਂ ਪਹਿਲਾਂ ਵੀ ਗਾਉਂਦੇ ਨੂੰ ਸੁਣਿਆ, ਪ੍ਰੀਤ ਦੇ ਕਾਫੀ ਹਨਾ ਗਾਣੇ ਚਲੋ ਵਾਇਰਲ ਵੀ ਬਹੁਤ ਹੋਏ ਆ, ਪਰ ਅਸੀਂ ਚਾਹਿਆ ਵੀ ਚੱਲ ਯਾਰ ਪਹਿਲਾਂ ਆਪਣੇ ਆਪਣੇ ਜਿਹੜੇ ਭਰਾ ਨੇ, ਸੰਗਤ ਆ, ਉਹਨਾਂ ਦੇ ਨਾਲ ਰੂਬਰੂ ਕੀਤਾ ਜਾਵੇ ਗਾਣਾ। ਤੇ ਪ੍ਰੀਤ, ਕਹਿਣਾ ਕੁਛ ਸੰਗਤ ਨੂੰ?
ਨਹੀਂ ਨਹੀਂ, ਬਸ ਬਾਈ ਜੀ, ਘੈਂਟ ਲੱਗੇ ਤਾਂ ਸਪੋਰਟ ਕਰਿਓ ਬਾਈ।